ਪੁਰਾਣੇ ਸਮਿਆਂ ਦੀ ਗੱਲ ਹੈ, ਹਰੇ-ਭਰੇ ਦਰੱਖਤਾਂ ਨਾਲ ਘਿਰਿਆ ਇੱਕ ਵੱਡਾ ਜੰਗਲ ਸੀ। ਉਸ ਜੰਗਲ ਵਿੱਚ ਹਰੇਕ ਤਰ੍ਹਾਂ ਦੇ ਜਾਨਵਰ ਰਹਿੰਦੇ ਸਨ। ਸ਼ੇਰ ਆਪਣੀ ਸ਼ਾਨ ਨਾਲ, ਹਿਰਨ ਆਪਣੀ ਚਾਲ ਨਾਲ, ਬਾਂਦਰ ਆਪਣੇ ਸ਼ਰਾਰਤੀ ਸੁਭਾਅ ਨਾਲ ਤੇ ਪੰਛੀ ਆਪਣੇ ਮਿੱਠੇ ਸੁਰਾਂ ਨਾਲ। ਉਸੇ ਜੰਗਲ ਵਿੱਚ ਇੱਕ ਛੋਟੀ ਛੋਟੀ ਜਿਹੀ ਚਿੜੀ ਰਹਿੰਦੀ ਸੀ, ਜਿਸ ਦਾ ਨਾਂ ਸੀ ਚੰਨੀ। ਚੰਨੀ ਬਹੁਤ ਚੁਸਤ ਤੇ ਖੁਸ਼-ਮਿਜ਼ਾਜ ਸੀ। ਉਸ ਨੂੰ ਸਵੇਰੇ ਸਵੇਰ ਦੇ ਸਮੇਂ ਸੂਰਜ ਚੜ੍ਹਦਿਆਂ ਗਾਉਣਾ ਬਹੁਤ ਪਸੰਦ ਸੀ। ਹਰ ਸਵੇਰ ਉਹ ਦਰੱਖਤ ਦੀ ਟਾਹਣੀ 'ਤੇ ਬੈਠ ਕੇ ਗੀਤ ਗਾਉਂਦੀ, ਜਿਨ੍ਹਾਂ ਦੀਆਂ ਧੁਨਾਂ ਜੰਗਲ ਦੇ ਹਰੇਕ ਕੋਨੇ ਤੱਕ ਪਹੁੰਚਦੀਆਂ। ਚੰਨੀ ਦਾ ਘੋਂਸਲਾ ਇੱਕ ਵੱਡੇ ਦਰੱਖਤ 'ਤੇ ਸੀ। ਉਸ ਦੇ ਘੋਂਸਲੇ ਵਿੱਚ ਤਿੰਨ ਛੋਟੇ ਆਂਡੇ ਸਨ, ਜਿਨ੍ਹਾਂ ਲਈ ਉਹ ਹਰ ਦਿਨ ਖੁਰਾਕ ਖੋਜਦੀ ਤੇ ਬਹੁਤ ਸਾਵਧਾਨ ਰਹਿੰਦੀ। ਜੰਗਲ ਵਿੱਚ ਕਈ ਵਾਰ ਹਵਾਵਾਂ ਤੇਜ਼ ਚੱਲਦੀਆਂ, ਪਰ ਚੰਨੀ ਆਪਣੀ ਚਤੁਰਾਈ ਨਾਲ ਹਰ ਮੁਸ਼ਕਲ ਦਾ ਸਾਹਮਣਾ ਕਰ ਲੈਂਦੀ ਸੀ। ਜੰਗਲ ਦੇ ਦੂਜੇ ਕੋਨੇ ਵਿੱਚ ਇੱਕ ਬਹੁਤ ਵੱਡਾ ਹਾਥੀ ਰਹਿੰਦਾ ਸੀ, ਬੱਲੂ। ਬੱਲੂ ਦਾ ਦਿਲ ਵੀ ਉਸ ਦੇ ਸਰੀਰ ਵਾਂਗ ਵੱਡਾ ਸੀ। ਉਹ ਹਰ ਕਿਸੇ ਦੀ ਮਦਦ ਕਰਦਾ ਸੀ, ਪਰ ਉਸ ਦੀ ਤਾਕਤ ਲਈ ਕਈ ਤਾਕਤ ਕਈ ਵਾਰ ਦੂਜਿਆਂ ਲਈ ਡਰ ਦਾ ਕਾਰਨ ਵੀ ਬਣਦੀ ਸੀ। ਜਦੋਂ ਉਹ ਪਾਣੀ ਪੀਣ ਜਾਂਦਾ ਵੱਲ ਜਾਂਦਾ ਤਾਂ ਪੂਰਾ ਰਸਤਾ ਕੰਬਣ ਲੱਗਦਾ। ਛੋਟੇ ਜਾਨਵਰ ਉਸ ਦੇ ਪੈਰਾਂ ਤੋਂ ਬਚਦੇ ਦੌੜਦੇ। ਪਰ ਬੱਲੂ ਅੰਦਰੋਂ ਬਹੁਤ ਨਰਮ ਦਿਲ ਦਾ ਸੀ। ਉਸ ਨੂੰ ਦੋਸਤ ਚਾਹੀਦੇ ਸਨ, ਪਰ ਕੋਈ ਵੀ ਉਸ ਦੇ ਨੇੜੇ ਆਉਂਦਾ ਨਹੀਂ ਸੀ। ਸਭ ਕਹਿੰਦੇ, "ਇਹ ਤਾਂ ਬਹੁਤ ਵੱਡਾ ਹੈ, ਇਸ ਦੇ ਨਾਲ ਕੌਣ ਖੇਡੇ?" ਬੱਲੂ ਦੇ ਦਿਨ ਲੰਘਦੇ ਸਨ, ਪਰ ਉਸ ਦੇ ਮਨ ਵਿੱਚ ਇੱਕ ਸੁੰਨਾਪਾ ਰਹਿੰਦਾ ਸੁੰਨਾਪਾ ਰਹਿੰਦਾ ਸੀ। ਇੱਕ ਦਿਨ, ਜਦੋਂ ਸਵੇਰ ਦਾ ਸੁਹਾਵਣਾ ਸਮਾਂ ਸੀ, ਚੰਨੀ ਆਪਣੇ ਆਂਡਿਆਂ ਲਈ ਦਾਣੇ ਲੱਭ ਰਹੀ ਸੀ। ਉਹ ਉੱਡਦੀ ਹੋਈ ਜੰਗਲ ਦੇ ਉਸ ਹਿੱਸੇ ਵਿੱਚ ਆ ਗਈ ਜਿੱਥੇ ਬੱਲੂ ਪਾਣੀ ਪੀਣ ਆਇਆ ਹੋਇਆ ਸੀ। ਬੱਲੂ ਨੇ ਚਿੜੀ ਨੂੰ ਵੇਖਿਆ ਤੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਛੋਟੀ ਚਿੜੀਏ, ਡਰ ਨਾ, ਮੈਂ ਤੈਨੂੰ ਕੁਝ ਨਹੀਂ ਕਰਾਂਗਾ।" ਚੰਨੀ ਨੇ ਪਹਿਲਾਂ ਸੋਚਿਆ ਕਿ ਇਹ ਤਾਂ ਬਹੁਤ ਵੱਡਾ ਹੈ, ਕਿਤੇ ਮੇਰੇ ਘੋਂਸਲੇ ਵੱਲ ਨਾ ਆਵੇ। ਪਰ ਬੱਲੂ ਦੀਆਂ ਅੱਖਾਂ ਵਿੱਚ ਇੰਨੀ ਸੱਚਾਈ ਸੀ ਕਿ ਚੰਨੀ ਨੂੰ ਵਿਸ਼ਵਾਸ ਆ ਗਿਆ। ਉਹ ਹੌਲੀ ਜਿਹੀ ਨੇੜੇ ਉਸ ਦੇ ਨੇੜੇ ਉੱਡਦੀ ਤੇ ਕਹਿਣ ਲੱਗੀ, "ਤੂੰ ਇੰਨਾ ਵੱਡਾ ਹੈ, ਤੇਰੇ ਵਰਗੇ ਨਾਲ ਮੇਰੀ ਕੀ ਗੱਲ ਬਣੇਗੀ?" ਬੱਲੂ ਹੱਸਿਆ, "ਗੱਲ ਬਣ ਜਾਵੇਗੀ ਜੇ ਤੂੰ ਚਾਹੇਂ। ਦੋਸਤੀ ਲਈ ਆਕਾਰ ਨਹੀਂ, ਦਿਲ ਚਾਹੀਦਾ ਹੈ।" ਇਹ ਸੁਣ ਕੇ ਚੰਨੀ ਦੇ ਮਨ ਵਿੱਚ ਹੌਲੀ-ਹੌਲੀ ਦੋਸਤੀ ਦੀ ਚਿੰਗਾਰੀ ਜਾਗ ਪਈ।
ਚੰਨੀ ਤੇ ਬੱਲੂ ਦੀ ਉਹ ਪਹਿਲੀ ਮੁਲਾਕਾਤ ਜੰਗਲ ਵਿੱਚ ਇੱਕ ਨਵੇਂ ਰਿਸ਼ਤੇ ਦੀ ਸ਼ੁਰੂਆਤ ਬਣ ਗਈ। ਦੋਵਾਂ ਨੇ ਇੱਕ ਦੂਜੇ ਦੀ ਹਾਲਤ ਦੇਖੀ, ਇੱਕ ਛੋਟੀ, ਹਲਕੀ ਤੇ ਚੁਸਤ ਚਿੜੀ, ਦੂਜਾ ਵੱਡਾ, ਭਾਰੀ ਤੇ ਮਜ਼ਬੂਤ ਹਾਥੀ। ਦੋਵੇਂ ਇੱਕ ਦੂਜੇ ਤੋਂ ਬਿਲਕੁਲ ਵੱਖਰੇ ਸਨ, ਪਰ ਸ਼ਾਇਦ ਇਸੇ ਵਿਲੱਖਣਪਣ ਨੇ ਉਹਨਾਂ ਨੂੰ ਜੋੜਿਆ ਜੋੜ ਦਿੱਤਾ। ਅਗਲੇ ਦਿਨ ਸਵੇਰੇ ਜਦੋਂ ਚੰਨੀ ਆਪਣਾ ਗੀਤ ਗਾ ਰਹੀ ਸੀ, ਬੱਲੂ ਦੂਰੋਂ ਉਹ ਧੁਨ ਸੁਣ ਰਿਹਾ ਸੀ। ਉਸ ਨੂੰ ਇਹ ਸੁਰ ਇੰਨਾ ਪਸੰਦ ਆਇਆ ਕਿ ਉਹ ਹੌਲੀ-ਹੌਲੀ ਦਰੱਖਤਾਂ ਵਿੱਚੋਂ ਹੁੰਦਾ ਉਸ ਦਰੱਖਤ ਦੇ ਨੇੜੇ ਆ ਗਿਆ, ਜਿੱਥੇ ਚੰਨੀ ਦਾ ਘੋਂਸਲਾ ਸੀ। ਉਸ ਨੇ ਚੁੱਪਚਾਪ ਉੱਪਰ ਵੇਖਿਆ ਤੇ ਕਿਹਾ, "ਤੇਰਾ ਗੀਤ ਬਹੁਤ ਸੁੰਦਰ ਹੈ, ਛੋਟੀ ਮਿੱਤਰ।" ਚੰਨੀ ਹੌਲੀ ਜਿਹੀ ਹੱਸੀ ਤੇ ਕਹਿੰਦੀ, "ਧੰਨਵਾਦ ਬੱਲੂ, ਮੈਂ ਗੀਤ ਗਾਉਂਦੀ ਹਾਂ ਤਾਂ ਜੋ ਮੇਰੇ ਬੱਚੇ ਖੁਸ਼ ਰਹਿਣ। ਤੇ ਤੂੰ ਹਰ ਸਵੇਰ ਇੱਥੇ ਆਉਂਦਾ ਹੈਂ?" ਬੱਲੂ ਨੇ ਸਿਰ ਹਿਲਾਇਆ, "ਹਾਂ, ਪਾਣੀ ਪੀਣ ਆਉਂਦਾ ਹਾਂ। ਪਰ ਹੁਣ ਸੋਚਦਾ ਹਾਂ ਕਿ ਤੈਨੂੰ ਸੁਣਨ ਵੀ ਆਉਂਦਾ ਆਉਂਦਾ ਰਹਾਂਗਾ।" ਚੰਨੀ ਹੌਲੀ-ਹੌਲੀ ਹੱਸ ਪਈ। ਇਸ ਤਰ੍ਹਾਂ ਉਹ ਦੋਵੇਂ ਹਰ ਰੋਜ਼ ਮਿਲਣ ਲੱਗ ਪਏ। ਚੰਨੀ ਬੱਲੂ ਨੂੰ ਜੰਗਲ ਦੀਆਂ ਛੋਟੀਆਂ ਗੱਲਾਂ ਦੱਸਦੀ, ਜਿੱਥੇ ਨਵੇਂ ਫੁੱਲ ਖਿੜਦੇ ਹਨ, ਕਿੱਥੇ ਨਵੇਂ ਪੰਛੀ ਆਏ ਹਨ ਤੇ ਕਿਹੜਾ ਦਰੱਖਤ ਹੁਣ ਸੁੱਕ ਰਿਹਾ ਹੈ। ਬੱਲੂ ਉਸ ਨੂੰ ਆਪਣੀਆਂ ਮਜ਼ੇਦਾਰ ਕਹਾਣੀਆਂ ਸੁਣਾਉਂਦਾ, ਜਿਵੇਂ ਉਹ ਕਿਸ ਤਰ੍ਹਾਂ ਦਰਿਆ ਪਾਰ ਕਰਦਾ ਹੈ, ਕਿਹੜੇ ਹਿਰਨ ਨਾਲ ਉਸ ਦੀ ਦੌੜ ਹੋਈ ਜਾਂ ਕਿਵੇਂ ਉਸ ਨੇ ਇੱਕ ਛੋਟੇ ਬਾਂਦਰ ਨੂੰ ਖ਼ਤਰੇ ਤੋਂ ਬਚਾਇਆ। ਚੰਨੀ ਨੇ ਇੱਕ ਦਿਨ ਕਿਹਾ, "ਬੱਲੂ, ਤੂੰ ਬਹੁਤ ਸ਼ਕਤੀਸ਼ਾਲੀ ਹੈਂ। ਜੇ ਮੇਰੇ ਕੋਲ ਤੇਰਾ ਤੇਰੀ ਤਾਕਤ ਹੁੰਦੀ ਤਾਂ ਮੈਂ ਸਾਰੀ ਦੁਨੀਆ ਵੇਖ ਆਉਂਦੀ।" ਬੱਲੂ ਹੱਸਿਆ ਤੇ ਕਹਿੰਦਾ, "ਤੇਰੇ ਕੋਲ ਤਾਂ ਪਰ ਹਨ, ਚੰਨੀ। ਤੂੰ ਜਿੱਥੇ ਚਾਹੇਂ ਉੱਡ ਸਕਦੀ ਹੈਂ। ਮੇਰੇ ਲਈ ਤਾਂ ਇੱਕ ਦਰਿਆ ਪਾਰ ਕਰਨਾ ਵੀ ਮੁਸ਼ਕਲ ਕੰਮ ਹੈ।" ਦੋਵੇਂ ਇੱਕ ਦੂਜੇ ਦੀ ਖੁਸ਼ੀਆਂ ਦੀ ਕਦਰ ਕਰਨ ਲੱਗ ਪਏ। ਇਸ ਦੋਸਤੀ ਨੇ ਜੰਗਲ ਵਿੱਚ ਸਭ ਨੂੰ ਹੈਰਾਨ ਕਰ ਦਿੱਤਾ। ਬਾਂਦਰ ਕਹਿੰਦੇ, "ਵਾਹ, ਹਾਥੀ ਤੇਰੀ ਹਾਥੀ ਤੇ ਚਿੜੀ ਦੀ ਦੋਸਤੀ ਵੀ ਕੋਈ ਚੀਜ਼ ਹੈ।" ਪਰ ਸ਼ੇਰ ਨੇ ਹੌਲੀ ਜਿਹੀ ਮੁਸਕਰਾਹਟ ਨਾਲ ਕਿਹਾ, "ਦੋਸਤੀ ਦਾ ਰੰਗ ਕਿਸੇ ਆਕਾਰ ਨਾਲ ਨਹੀਂ ਮਾਪਿਆ ਜਾ ਸਕਦਾ।" ਇੱਕ ਦਿਨ ਬੱਲੂ ਨੇ ਚੰਨੀ ਨੂੰ ਕਿਹਾ, "ਚੰਨੀ, ਮੈਂ ਸੋਚ ਰਿਹਾ ਹਾਂ ਕਿ ਦਰਿਆ ਦੇ ਪਾਰ ਨਵਾਂ ਖੇਤਰ ਹੈ। ਉੱਥੇ ਮਿੱਟੀ ਨਰਮ ਤੇ ਪਾਣੀ ਠੰਡਾ ਹੈ। ਕੀ ਤੂੰ ਮੇਰੇ ਨਾਲ ਚੱਲਣਾ ਚਾਹੇਂਗੀ?" ਚੰਨੀ ਨੇ ਖੁਸ਼ੀ ਨਾਲ ਪੰਖ ਫੜਫੜਾਏ, "ਬਿਲਕੁਲ, ਮੈਂ ਤੈਨੂੰ ਉੱਥੇ ਉੱਥੇ ਦੇ ਸੁੰਦਰ ਪੱਤੇ ਤੇ ਫੁੱਲ ਦਿਖਾਵਾਂਗਾ।" ਅਗਲੇ ਸਵੇਰ ਦੋਵੇਂ ਚੱਲ ਪਏ। ਚੰਨੀ ਉੱਪਰ ਉੱਡਦੀ ਜਾ ਰਹੀ ਸੀ ਤੇ ਬੱਲੂ ਹੌਲੀ-ਹੌਲੀ ਰਸਤਾ ਤੈਅ ਕਰਦਾ ਜਾ ਰਿਹਾ ਸੀ।
ਜੰਗਲ ਦੀਆਂ ਹਵਾਵਾਂ ਵਿੱਚ ਉਸ ਦਿਨ ਇੱਕ ਨਵਾਂ ਜੋਸ਼ ਸੀ। ਬੱਲੂ ਦੀਆਂ ਭਾਰੀ ਚਾਲਾਂ ਦੇ ਨਾਲ ਚੰਨੀ ਦੇ ਪੰਖਾਂ ਦੀ ਫੜਫੜਾਹਟ ਮਿਲ ਕੇ ਇੱਕ ਸੁੰਦਰ ਸੰਗੀਤ ਬਣ ਰਹੇ ਸੀ। ਰਸਤੇ ਵਿੱਚ ਉਹਨਾਂ ਨੂੰ ਇੱਕ ਛੋਟੀ ਛੋਟਾ ਨਦੀ ਦਾ ਘਾਟ ਮਿਲਿਆ। ਬੱਲੂ ਨੇ ਹੌਲੀ ਹੌਲੇ ਨਾਲ ਕਿਹਾ, "ਤੂੰ ਪਾਣੀ ਦੇ ਨੇੜੇ ਨਾ ਆਈਂ ਚੰਨੀ, ਮੈਂ ਤੈਨੂੰ ਆਪਣੀ ਸੁੰਡ ਨਾਲ ਪਾਣੀ ਦਾ ਛਿੜਕਾਅ ਕਰਾਂਗਾ।" ਚੰਨੀ ਨੇ ਕਿਹਾ, "ਅਰੇ, ਮੈਨੂੰ ਤਾਂ ਪਾਣੀ ਦੀਆਂ ਬੂੰਦਾਂ ਬਹੁਤ ਪਸੰਦ ਹਨ।" ਬੱਲੂ ਨੇ ਪਿਆਰ ਨਾਲ ਆਪਣੀ ਸੁੰਡ ਵਿੱਚ ਪਾਣੀ ਭਰ ਕੇ ਹੌਲੇ ਨਾਲ ਉੱਪਰ ਛਿੜਕਿਆ। ਉਹ ਬੂੰਦਾਂ ਸੂਰਜ ਦੀ ਕਿਰਨਾਂ ਵਿੱਚ ਹੀਰਿਆਂ ਵਾਂਗ ਚਮਕਣ ਲੱਗੀਆਂ। ਚੰਨੀ ਉੱਡਦੀ ਹੋਈ ਉਹਨਾਂ ਬੂੰਦਾਂ ਵਿੱਚ ਖੇਡਣ ਲੱਗੀ। ਬੱਲੂ ਦੇ ਚਿਹਰੇ 'ਤੇ ਖੁਸ਼ੀ ਦੀ ਚਮਕ ਸੀ। ਉਸ ਨੂੰ ਅਹਿਸਾਸ ਹੋਇਆ ਕਿ ਖੁਸ਼ੀ ਹਮੇਸ਼ਾ ਵੱਡੀਆਂ ਚੀਜ਼ਾਂ ਵਿੱਚ ਨਹੀਂ ਹੁੰਦੀ, ਕਈ ਵਾਰ ਇੱਕ ਛੋਟੀ ਜਿਹੀ ਚਿੜੀ ਦੀ ਹੱਸੀ ਵੀ ਦਿਲ ਭਰ ਸਕਦੀ ਹੈ। ਇਸ ਇਸ ਦਿਨ ਤੋਂ ਉਹਨਾਂ ਦੀ ਦੋਸਤੀ ਹੋਰ ਵੀ ਪੱਕੀ ਹੋ ਗਈ। ਬੱਲੂ ਜਿੱਥੇ ਵੀ ਜਾਂਦਾ, ਚੰਨੀ ਉਸ ਦੇ ਮੋਢੇ ਉੱਪਰ ਜਾ ਕੇ, ਕਦੇ ਸਿਰ ਉੱਪਰ ਬੈਠ ਕੇ ਉਸ ਦਾ ਸਾਥ ਨਿਭਾਉਂਦੀ। ਚੰਨੀ ਨੇ ਬੱਲੂ ਨੂੰ ਛੋਟੀਆਂ ਗੱਲਾਂ ਦੀ ਕਦਰ ਕਰਨੀ ਸਿਖਾਈ ਤੇ ਬੱਲੂ ਨੇ ਚੰਨੀ ਨੂੰ ਹਿੰਮਤ ਤੇ ਧੀਰਜ ਦਾ ਪਾਠ ਪੜ੍ਹਾਇਆ। ਪਰ ਜੰਗਲ ਦੀ ਸ਼ਾਂਤੀ ਜ਼ਿਆਦਾ ਦਿਨ ਨਾ ਨਹੀਂ ਰਹੀ। ਇੱਕ ਦਿਨ ਦੂਰੋਂ ਕਾਲੇ ਬੱਦਲ ਛਾ ਗਏ। ਹਵਾਵਾਂ ਨੇ ਦਰੱਖਤਾਂ ਨੂੰ ਝੁਕਾ ਦਿੱਤਾ। ਤੂਫ਼ਾਨ ਆਉਣ ਵਾਲਾ ਸੀ। ਚੰਨੀ ਆਪਣੇ ਘੋਂਸਲੇ ਵੱਲ ਉੱਡੀ ਤੇ ਚਿੰਤਾ ਨਾਲ ਬੱਲੂ ਵੱਲ ਵੇਖਣ ਲੱਗੀ। "ਮੇਰੇ ਅੰਡੇ ਘਰ 'ਚ ਹਨ, ਬੱਲੂ, ਮੈਂ ਕੀ ਕਰਾਂ?" ਬੱਲੂ ਨੇ ਕਿਹਾ, "ਡਰ ਨਾ ਚੰਨੀ। ਮੈਂ ਤੇਰੇ ਘਰ ਦੀ ਰੱਖਿਆ ਕਰਾਂਗਾ।" ਬੱਲੂ ਨੇ ਆਪਣੀ ਵੱਡੀ ਵੱਡੀ ਦੇਹ ਚੰਨੀ ਦੇ ਦਰੱਖਤ ਦੇ ਸਾਹਮਣੇ ਰੱਖੀ ਤਾਂ ਜੋ ਹਵਾ ਦਾ ਝਟਕਾ ਉਸ ਤਰਫ਼ ਨਾ ਆਵੇ। ਚੰਨੀ ਡਰੀ ਹੋਈ ਸੀ, ਪਰ ਉਸ ਨੂੰ ਪਤਾ ਸੀ ਕਿ ਉਸ ਦਾ ਦੋਸਤ ਉਸ ਦੇ ਨਾਲ ਹੈ। ਬਾਰਸ਼ ਨੇ ਜੰਗਲ ਨੂੰ ਡੁਬਾ ਦਿੱਤਾ। ਦਰੱਖਤ ਝੁਕ ਗਏ, ਪਾਣੀ ਦੇ ਰਾਹ ਬਣ ਗਏ। ਬੱਲੂ ਤੂਫ਼ਾਨ ਵਿੱਚ ਖੜ੍ਹਾ ਸੀ। ਬਾਰਸ਼ ਉਸ ਦੇ ਸਰੀਰ 'ਤੇ ਡਿੱਗ ਰਹੀ ਸੀ, ਪਰ ਉਹ ਹਿੱਲਿਆ ਨਹੀਂ। ਜਦ ਤੂਫ਼ਾਨ ਠੰਡਾ ਹੋਇਆ, ਚੰਨੀ ਦਾ ਘੋਂਸਲਾ ਸੁਰੱਖਿਅਤ ਸੀ। ਚੰਨੀ ਰੋ ਪਈ, ਪਰ ਇਹ ਖੁਸ਼ੀ ਦੇ ਹੰਝੂ ਸਨ। ਉਸ ਨੇ ਬੱਲੂ ਦੇ ਮੱਥੇ ਉੱਪਰ ਬੈਠ ਕੇ ਕਿਹਾ, "ਤੂੰ ਸਿਰਫ਼ ਮੇਰਾ ਦੋਸਤ ਨਹੀਂ, ਮੇਰਾ ਰਖਵਾਲਾ ਹੈਂ।" ਬੱਲੂ ਹੌਲੀ ਜਿਹੀ ਮੁਸਕਰਾਇਆ, "ਅਸੀਂ ਦੋਵੇਂ ਇੱਕ ਦੂਜੇ ਦੀ ਰੱਖਿਆ ਕਰਾਂਗੇ, ਚੰਨੀ।"
ਤੂੰ ਮੇਰੀ ਆਵਾਜ਼ ਬਣੀਂ ਤੇ ਮੈਂ ਤੇਰਾ ਸਹਾਰਾ ਬਣਾਂਗਾ। ਜੰਗਲ ਨੇ ਇਸ ਉਸ ਦਿਨ ਇੱਕ ਨਵਾਂ ਪਾਠ ਸਿੱਖਿਆ, ਦੋਸਤੀ ਦਾ ਪਾਠ, ਜੋ ਆਕਾਰ ਜਾਂ ਤਾਕਤ ਨਹੀਂ, ਸਿਰਫ਼ ਸੱਚੇ ਦਿਲ ਨਾਲ ਬਣਦਾ ਹੈ। ਇਹ ਸੀ ਜੀ ਅੱਜ ਦੀ ਹਾਥੀ ਤੇ ਚਿੜੀ ਦੀ ਦੋਸਤੀ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਜਦ ਤੱਕ ਲਈ ਧੰਨਵਾਦ।